ਸਤਿ ਸ਼੍ਰੀ ਅਕਾਲ ਜੀ। ਸਾਡੀ ਫਿਲਮ ਆ ਰਹੀ ਹੈ ਵਾਰਨਿੰਗ ਟੂ। ਪਹਿਲਾਂ ਤੁਸੀਂ ਵਾਰਨਿੰਗ ਵਨ ਨੂੰ ਬੜਾ ਪਿਆਰ ਦਿੱਤਾ ਸੀਗਾ ਤੇ ਸਾਨੂੰ ਹੁਣ ਇਹ ਹੈ ਵੀ ਉਹਨੂੰ ਤੁਸੀਂ ਦੁੱਗਣਾ ਪਿਆਰ ਦੇਵੋ। ਤੇ ਜਦੋਂ ਵੀ ਅਸੀਂ ਕੋਈ ਪ੍ਰੋਜੈਕਟ ਕਰਦੇ ਹਾਂ ਜਾਂ ਗਿੱਪੀ ਬਾਈ ਜੀ ਪ੍ਰੋਜੈਕਟ ਕਰਦੇ ਆ ਜਾਂ ਅਸੀਂ ਸਾਰੇ ਜਣੇ ਜਦੋਂ ਵੀ ਕੋਈ ਪ੍ਰੋਜੈਕਟ ਕਰਦੇ ਹਾਂ, ਤਾਂ ਬਾਬੇ ਦੀ ਧਰਤੀ 'ਤੇ ਜ਼ਰੂਰ ਮੱਥਾ ਟੇਕਣ ਆਉਂਦੇ ਹਾਂ ਵੀ ਸਾਡੇ 'ਤੇ ਮਿਹਰ ਕਰਿਓ, ਸਾਡੀ ਪੰਜਾਬੀ ਇੰਡਸਟਰੀ 'ਤੇ ਮਿਹਰ ਕਰਿਓ। ਸੋ ਜਦੋਂ ਵੀ ਅਸੀਂ ਆਏ ਹਾਂ ਤੇ ਕਦੇ ਅਸੀਂ ਖਾਲੀ ਨਹੀਂ ਮੁੜੇ, ਸਾਰੇ ਪ੍ਰੋਜੈਕਟ ਬੜੇ ਵਧੀਆ ਰਹਿੰਦੇ ਆ। ਤੇ ਐਤਕੀ ਫੇਰ ਬਾਬਾ ਜੀ ਮੂਹਰੇ ਅਸੀਂ ਅਰਦਾਸ ਕਰਨ ਆਏ ਹਾਂ ਵੀ ਵਾਰਨਿੰਗ ਟੂ ਸਾਡੀ ਆ ਰਹੀ ਆ, ਸਾਡੇ ਸਾਰੇ ਯੂਨਿਟ ਤੇ ਸਾਡੇ ਸਾਰੇ ਆਰਟਿਸਟ, ਸਾਡੀ ਪੰਜਾਬੀ ਇੰਡਸਟਰੀ ਦੇ ਉੱਤੇ ਮਿਹਰ ਭਰਿਆ ਹੱਥ ਰੱਖਣ।
ਟ੍ਰੇਲਰ 'ਚ ਪੰਮੇ ਦੇ ਕਿਰਦਾਰ ਨੂੰ ਬਹੁਤ ਵਧੀਆ ਪਸੰਦ ਕੀਤਾ ਜਾ ਰਿਹਾ।
ਬਸ ਪਹਿਲਾਂ ਵੀ ਪਿਆਰ ਦਿੱਤਾ ਸੀ ਸਾਰਿਆਂ ਨੇ ਪੰਮੇ ਨੂੰ ਤੇ ਹੁਣ ਵੀ ਪਿਆਰ ਦੇ ਰਹੇ ਆ। ਹੁਣ ਪਿਆਰ ਜਿਵੇਂ ਵੀ ਸਾਲ ਡੇਢ ਸਾਲ ਹੋ ਗਿਆ ਆਈ ਨੂੰ, ਤੇ ਜਿਵੇਂ ਵਿਆਜ ਲੱਗਦਾ ਹੁੰਦਾ ਉਵੇਂ ਕਰਕੇ ਪਿਆਰ ਨੂੰ ਵਿਆਜ ਲੱਗ ਕੇ ਵੱਧ ਚੁੱਕਿਆ ਪਿਆਰ, ਮਜ਼ਾ ਆ ਰਿਹਾ। ਤੇ ਪੰਮਾ ਨਾਲ ਫਿਰ ਉਹਦੇ ਚ ਛਿੰਦਾ ਸੀ ਤੇ ਐਤਕੀ ਛਿੰਦਾ ਕੀਪਾ ਬਣ ਕੇ ਆ ਰਿਹਾ।
ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਆਏ ਹੋ।
ਵਾਹਿਗੁਰੂ। ਹਾਂ ਬਿਲਕੁਲ, ਅਸੀਂ ਵੀ ਜਿੱਥੇ ਮਰਜ਼ੀ ਹੋਈਏ, ਜਦੋਂ ਪ੍ਰੋਜੈਕਟ ਦਾ ਸ਼ੁਰੂਆਤ ਆ, ਰਿਲੀਜ਼ ਤੋਂ ਪਹਿਲਾਂ ਅਸੀਂ ਲਾਜ਼ਮੀ ਪਹੁੰਚਦੇ ਹਾਂ, ਕਿਉਂਕਿ ਸਾਨੂੰ ਅਸੀਂ ਪੰਜਾਬ 'ਚ ਰਹਿੰਦੇ ਹਾਂ ਅਤੇ ਪੰਜਾਬ ਦੇ ਵਿੱਚ ਸਾਡੇ ਕੋਲ ਐਸੀ ਜਗ੍ਹਾ ਜਿੱਥੇ ਹਮੇਸ਼ਾ ਹੀ ਮਿਹਰ ਹੁੰਦੀ ਆ ਬਾਬੇ ਦੀ, ਹਮੇਸ਼ਾ।
ਸਾਈਡ ਤੇ ਚੱਲ ਜਾਂਦਾ ਹਮੇਸ਼ਾ। ਹੋਰ ਫਿਰ ਹਮੇਸ਼ਾ ਫਿਰ ਚੱਲਦਾ ਹੀ।
ਜਿਵੇਂ ਇੱਥੇ ਚ ਚੌਵੀ ਘੰਟੇ ਲੰਗਰ ਚੱਲਦਾ ਰਹਿੰਦਾ, ਉਵੇਂ ਪਿਆਰ ਅਤੇ ਆਸ਼ੀਰਵਾਦ ਵੀ ਐਂ ਵਰਸਦਾ ਰਹਿੰਦਾ ਇੱਥੇ।
ਸਾਡੀ ਫਿਲਮ ਵਾਰਨਿੰਗ ਟੂ ਆ ਰਹੀ ਹੈ ਸੈਕਿੰਡ ਫੈਬ ਨੂੰ ਤੇ ਅਸੀਂ ਇੱਥੇ ਬਾਬਾ ਜੀ ਦੀ ਬਲੇਸਿੰਗਸ ਲੈਣ ਆਏ ਹਾਂ ਤੇ ਅੰਮ੍ਰਿਤਸਰ and Golden Temple is very special for me because ਮੇਰਾ ਪਹਿਲਾ ਸ਼ੋਅ ਵੀ ਇੱਥੇ ਸ਼ੁਰੂ ਹੋਇਆ ਸੀ। ਹਨੀਮੂਨ ਦੇ ਬਾਅਦ ਵੀ ਅਸੀਂ ਇੱਥੇ ਆਏ ਸੀ ਮੱਥਾ ਟੇਕਣ ਤੇ ਵਾਰਨਿੰਗ ਟੂ ਦੇ ਲਈ ਵੀ ਅਸੀਂ ਮੱਥਾ ਟੇਕਣ ਇੱਥੇ ਆਏ ਹਾਂ and we hope Baba ji will bless us.
ਕੀ ਖਾਸ ਲੈ ਕੇ ਆਏ ਮੈਮ ਇਸ ਫਿਲਮ ਦੇ ਵਿੱਚ?
ਮੈਂ ਲੈ ਕੇ ਆਈ ਹਾਂ ਰੌਣਕ ਦਾ ਕ- ਰੌਣਕ ਰੌਣਕ ਦਾ ਕਿਰਦਾਰ, ਅ, ਜੋ ਰੌਣਕ ਲੈ ਕੇ ਆਏਗੀ ਫਿਲਮ 'ਚ।
ਸਿੱਟਾ।
ਨਾ ਬੋਲ। ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਸੈਕਿੰਡ ਫਰਵਰੀ ਨੂੰ ਜਾ ਕੇ ਜ਼ਰੂਰ ਜ਼ਰੂਰ ਵੇਖੋ। ਸਭ ਨੇ ਬਹੁਤ ਮਿਹਨਤ ਕਰੀ ਹੈ ਤੇ ਫਿਲਮ ਵੀ ਬਹੁਤ ਬਹੁਤ ਵਧੀਆ ਹੈ।